22 ਜਨਵਰੀ 2024 ਦੇ ਉੱਪਰ ਇਤਿਹਾਸਿਕ ਦਿਨ ਦੇ ਉੱਪਰ ਰਾਮ ਲੱਲਾ ਜੀ ਬਿਰਾਜਮਾਨ ਹੋਣ ਜਾ ਰਹੇ ਹੈ। ਅਯੋਧਿਆ ਦੀ ਉਹ ਪਵਿੱਤਰ ਧਰਤੀ, ਇਤਿਹਾਸਿਕ ਧਰਤੀ, ਜਿਹਦੇ ਤੇ ਬਹੁਤ ਵੱਡੇ ਪੱਧਰ ਦਾ ਸਮਾਗਮ ਹੋਣ ਜਾ ਰਿਹਾ ਹੈ। ਔਰ ਮੈਂ ਆਪਣੇ ਵੱਲੋਂ, ਪੂਰੇ ਪੰਜਾਬ ਵੱਲੋਂ, ਸਾਰੀ ਸੰਗਤ ਵੱਲੋਂ, ਸਾਰੇ ਸਮਾਜ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਇਸ ਪਵਿੱਤਰ ਦਿਹਾੜੇ ਤੇ ਜਿੱਥੇ ਮੈਂ ਮੁਬਾਰਕਬਾਦ ਤੇ ਵਧਾਈ ਦਿੰਦਾ, ਔਰ ਉੱਥੇ ਨਾਲ ਹੀ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਸਾਰੇ ਰਲ ਕੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਆਪਾਂ ਇਸ ਪਵਿੱਤਰ ਦਿਹਾੜੇ ਨੂੰ ਸਰਬ ਸਾਂਝੀਵਾਲਤਾ ਦਾ ਸਬੂਤ ਦਿੰਦਿਆਂ ਹੋਇਆਂ ਇਕੱਠੇ ਹੋ ਕੇ ਆਓ ਆਪਾਂ ਇਸ ਪਵਿੱਤਰ ਦਿਹਾੜੇ ਨੂੰ ਮਨਾਈਏ ਤੇ ਸ਼੍ਰੀ ਰਾਮ ਲੱਲਾ ਜੀ ਦੇ ਬਿਰਾਜਮਾਨ ਹੋਣ ਤੇ ਖੁਸ਼ੀਆਂ ਪ੍ਰਾਪਤ ਕਰੀਏ। ਮੈਂ ਇੱਥੇ ਤੁਹਾਨੂੰ ਵਧਾਈ ਵੀ ਦਿੰਦਾ ਔਰ ਇਸ ਗੱਲ ਦਾ ਧੰਨਵਾਦ, ਮੁਬਾਰਕਬਾਦ ਤੇ ਸ਼ੁਕਰਾਨਾ ਵੀ ਕਰਦਾ ਕਿ ਦੇਸ਼ ਦੇ ਬਹੁਤ ਹੀ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਇਤਿਹਾਸਿਕ ਪੁਲਾਂਘ ਪੁੱਟੀ ਹੈ ਕਿ ਮਹਰਿਸ਼ੀ ਵਾਲਮੀਕੀ ਜੀ ਦੇ ਨਾਂ ਦੇ ਉੱਪਰ ਉਸ ਅੰਤਰਰਾਸ਼ਟਰੀ ਏਅਰਪੋਰਟ ਦਾ ਨਾਮ ਰੱਖ ਕੇ ਇੱਕ ਇਤਿਹਾਸਿਕ ਤੱਥ ਨੂੰ ਹੋਰ ਲੋਕਾਂ ਦੇ ਵਿੱਚ ਰੱਖਿਆ ਮਜ਼ਬੂਤੀ ਦੇ ਨਾਲ ਕਿ ਸ਼੍ਰੀ ਰਾਮ ਉਹਨਾਂ ਦੀ ਹੋਂਦ ਭਗਵਾਨ ਵਾਲਮੀਕੀ ਜੀ ਕਰਕੇ, ਉਹਨਾਂ ਦੀ ਰਮਾਇਣ ਦੀ ਰਚਨਾ ਕਰਕੇ ਹੋਈ ਹੈ। ਉਸ ਪਵਿੱਤਰ ਤੱਥ ਨੂੰ ਅੱਜ ਉਜਾਗਰ ਕਰਤਾ ਤੇ ਰਹਿੰਦੀ ਦੁਨੀਆ ਦੇ ਵਿੱਚ ਜਿੱਥੇ ਮੋਦੀ ਜੀ ਦਾ ਨਾਂ ਰਹੇਗਾ, ਉੱਥੇ ਹੀ ਰਾਮ ਜੀ ਦਾ ਤੇ ਭਗਵਾਨ ਰਾਮ ਜੀ ਦਾ ਤੇ ਭਗਵਾਨ ਵਾਲਮੀਕੀ ਦਾ ਸਦੈਵ ਇੱਕ ਸੰਬੰਧ ਜੋੜਿਆ ਗਿਆ ਹੈ। ਅੰਤਰਰਾਸ਼ਟਰੀ ਪੱਧਰ ਤੇ ਏਅਰਪੋਰਟ ਦਾ ਨਾਂ ਰੱਖ ਕੇ, ਅਯੋਧਿਆ ਧਾਮ ਦਾ ਨਾਮ ਰੱਖ ਕੇ ਬਹੁਤ ਵੱਡਾ ਕੰਮ ਕੀਤਾ। ਉਹਦੇ ਲਈ ਮੈਂ ਸਮੁੱਚੇ ਪੰਜਾਬ, ਪੰਜਾਬੀਆਂ ਤੇ ਦੇਸ਼ ਵਾਸੀਆਂ ਵੱਲੋਂ ਔਰ ਖਾਸ ਕਰਕੇ ਆਪਣੇ ਸਮਾਜ ਵੱਲੋਂ, ਭਾਈਚਾਰੇ ਵੱਲੋਂ ਲੱਖ ਲੱਖ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੰਨੀ ਵੱਡੀ ਇਤਿਹਾਸਿਕ ਦਾਤ ਦੇ ਕੇ ਸਾਡਾ ਸਮਾਜਿਕ, ਧਾਰਮਿਕ ਜਿਹੜਾ ਸ਼ੋਸ਼ਣ ਹੋਇਆ ਕਰਦਾ ਸੀ, ਅੱਜ ਸਾਨੂੰ ਮਾਣ ਦੇ ਕੇ ਨਵਾਜਿਆ। ਮੈਂ ਉਹਦੇ ਲਈ ਧੰਨਵਾਦ ਕਰਨਾ ਚਾਹੁੰਦਾ।